ਗੱਬਣ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਤੇ ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਵੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਬਾਈ ਕੋਲੇ ਬਹੁਤ ਚੰਗੀ ਬਰੀਡ ਆ ਬਾਈ, 35-35 ਪਲੱਸ ਵਾਲੀਆਂ ਬਾਈ ਕੋਲੇ ਗਾਵਾਂ ਨੇ। ਆਓ ਕਰ ਲੈਨੇ ਆ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ ਹਾਂਜੀ, ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਬਾਈ ਗੁਰਮੇਲ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ?
ਨੇੜੇ ਜੀ, ਇਧਰੋਂ ਆਪਾਂ ਨੂੰ ਤਪਾ ਪੈ ਜਾਂਦਾ ਤੇ ਇਧਰੋਂ ਭਦੌੜ 7 ਕਿਲੋਮੀਟਰ ਪੈ ਜਾਂਦਾ ਜੀ।
ਓਕੇ ਬਾਈ, ਮੋਬਾਈਲ ਨੰਬਰ ਬੋਲ ਦਿਓ ਜੀ।
ਮੋਬਾਈਲ ਨੰਬਰ 84279 31579।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇਖਦੇ ਆ, ਕਿੰਨੇ ਟਾਈਮ ਦੀ ਗੱਭਣ ਹੈ ਇਹ?
ਇਹ ਵੀਰੇ 7 ਮਹੀਨਿਆਂ ਦੀ ਹੈ ਜੀ।
ਚੈੱਕ ਪਾਸ ਆ ਬਾਈ?
ਚੈੱਕ ਪਾਸ ਹੈ ਜੀ।
ਠੀਕ ਆ ਬਾਈ, ਕਿਹੜੇ ਸੀਮਨ ਤੋਂ ਗੱਭਣ?
ਇਹ ਸੈਕਸਰ ਟੀਕਾ ਲੱਗਿਆ ਬਾਈ ਜੀ, ਅਗਜੈਂਡਰ ਜੀ।
ਓਕੇ ਬਾਈ, ਜਿਹੜੇ ਤੋਂ ਗੱਭਣ ਆ ਨਾ।
ਹਾਂਜੀ ਹਾਂਜੀ।
ਕਿੰਨਾ ਕੁ ਰਿਕਾਰਡ ਆ ਬਾਈ ਇਹਦੀ ਮਾਂ ਦਾ?
ਇਹਦੀ ਮਾਂ ਦਾ ਰਿਕਾਰਡ ਜੀ ਮੰਨ 23 ਕਿਲੋ ਦੁੱਧ ਦਿੱਤਾ ਬਾਈ।
ਓਕੇ ਬਾਈ, ਫੇਸ ਦੀ ਬਿਊਟੀ ਕਮਾਲ ਆ, ਬਿਊਟੀ ਇੱਕ ਨੰਬਰ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਫੁੱਲ ਬਰੀਡ, ਪਲੀ ਵੀ ਚੰਗੀ ਆ, ਥਣ ਝੋਲੀ ਨੇੜੇ ਤੋਂ ਚੈੱਕ ਕਰਵਾ ਦਾਂਗੇ। ਕੱਦ ਚੰਗਾ ਹਨਾ ਬਾਈ?
ਹਾਂਜੀ ਹਾਂਜੀ।
ਆਪਣੇ ਘਰ ਦੀਆਂ ਹੀ ਆ ਵੱਛੀਆਂ ਬਾਈ?
ਹਾਂ, ਘਰ ਦੀਆਂ ਜੀ, ਘਰ ਦੀਆਂ। ਇਹ ਤਾਂ ਜੀ ਫਾਰਮ ਥੋੜਾ ਜਿਹਾ ਜੀ ਛੋਟਾ ਬਣਾਇਆ ਵਾ ਜੀ, ਉਹਦਾ ਕਰਕੇ ਜਗ੍ਹਾ ਥੋੜੀ ਹੈ ਜੀ, ਮਗਰ ਬੱਸੀਆਂ ਫੇਰ ਉਹ।
ਠੀਕ ਆ। ਠੀਕ ਆ। ਸਹੀ ਆ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੁੱਲ ਬਰੀਡ, ਫੁੱਲ ਕੱਦ, ਮਾਂ ਦਾ ਰਿਕਾਰਡ ਚੰਗਾ, ਚੰਗੇ ਸੀਮਨ ਤੋਂ ਕਰਮ ਵਾਲੀ ਗੱਭਣ। ਬਿਊਟੀ ਚੈੱਕ ਕਰ ਲਓ, ਬਿਊਟੀ ਇੱਕ ਨੰਬਰ ਆ ਬਾਈ, ਕਿਆ ਬਾਤ ਆ। ਡਾਇਮੰਡ ਪੀਸ ਹੀ ਆ, ਪੂਰੀ ਪਲੀ ਵੀ ਜਾਨ ਵਾਲੀ, ਚਮਕ ਚਮਕ ਕਰਮ ਵਾਲੀ ਦੇ ਫੁੱਲ ਆ ਬਾਈ। ਬਾਕੀ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਮੋੜ ਲਿਆ ਬਾਈ, ਬਿਊਟੀ ਚੈੱਕ ਕਰੋ ਕਰਮ ਵਾਲੀ ਦੀ, ਨਾਸਾਂ ਨੂਸਾਂ ਗੁਲਾਬੀ, ਇੱਕ ਨੰਬਰ ਬੱਚਾ ਹੈਗਾ। ਬਾਕੀ ਬਹੁਤ ਚੰਗੇ ਸੀਮਨ ਤੋਂ ਬਾਈ ਨੇ ਦੱਸਿਆ ਵੀ ਗੱਭਣ ਕਰਵਾਈ ਵੀ ਆ। ਛੋਟਾ ਜਿਹਾ ਫਾਰਮ ਆ ਬਾਈ ਕੋਲੇ, ਗਾਵਾਂ ਬਹੁਤ ਚੰਗੀਆਂ, ਚੰਗੇ ਰਿਕਾਰਡ ਵਾਲੀਆਂ, 35 ਪਲੱਸ ਵਾਲੀਆਂ ਹਨਾ ਬਾਈ ਗਾਵਾਂ ਆਪਣੇ ਕੋਲੇ?
ਹਾਂਜੀ ਹਾਂਜੀ।
ਮੁੱਲ ਆ ਜਿਹੜਾ ਬਾਈ ਕਹਿੰਦਾ ਜੋੜੇ ਦਾ ਹੀ ਕਰ ਦਾਂਗੇ। ਦੂਜੀ ਬਾਈ ਕਿੰਨੇ ਟਾਈਮ ਦੀ ਗੱਭਣ ਆ ਇਹ?
ਇਹ 7.5 ਮਹੀਨਿਆਂ ਦੀ ਗੱਭਣ ਆ ਜੀ।
ਚੈੱਕ ਪਾਸ ਆ ਬਾਈ?
ਚੈੱਕ ਪਾਸ ਹੈ ਜੀ।
ਇਹਦੀ ਮਾਂ ਦਾ ਕੀ ਰਿਕਾਰਡ ਆ ਬਾਈ?
ਇਹਦੀ ਮਾਂ ਦਾ ਜੀ 30 ਪਲੱਸ ਆ ਦੁੱਧ ਆ ਜੀ।
ਓਕੇ ਬਾਈ, ਇਹ ਕਿਹੜੇ ਸੀਮਨ ਤੋਂ ਗੱਭਣ ਆ ਬਾਈ?
ਇਹ ਜੀ ਵੀ ਅਗਜੈਂਡਰ ਤੋਂ ਆ ਜੀ।
ਓਕੇ ਬਾਈ, ਸਟਰਾ ਬਾਈ ਕੋਲੇ ਹੈਗਾ ਨਾ ਬਾਈ?
ਹਾਂਜੀ, ਸਟਰਾ ਜੀ ਸੈਕਸ਼ਨ ਤੋਂ ਆ ਜੀ।
ਸਟਰਾ ਬਾਈ ਕਹਿੰਦਾ ਨਾਲ ਦੇਵਾਂਗੇ, ਕੋਈ ਚੱਕਰ ਨਹੀਂਗਾ। ਸਾਰਾ ਰਿਕਾਰਡ ਆ ਬਾਈ ਕੋਲੇ, ਮਾਂ ਦਾ ਰਿਕਾਰਡ ਚੰਗਾ, ਬਿਊਟੀ ਚੈੱਕ ਕਰੋ, ਫੇਸ ਫੂਸ ਪੂਰਾ ਚੰਗਾ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਪੂਰੀਆਂ ਸ਼ੌਂਕ ਨਾਲ ਪਾਲੀਆਂ ਵੀ, ਪਤਾ ਲੱਗਦਾ ਵੀ ਫੀਡ ਖਾਦੀ ਵੀ ਆ, ਥਣ ਝੋਲੀ ਚੰਗੀ ਆ ਬਾਈ। ਤੇ ਟਾਈਮ ਵੀ ਬਸ ਥੋੜਾ ਹੀ ਰਹਿ ਗਿਆ, ਰੁੱਤ ਮੂਹਰੇ ਬਹੁਤ ਚੰਗੀ ਆਉਂਦੀ ਆ। ਕੁਆਲਿਟੀ ਚੈੱਕ ਕਰੋ, ਤੋਰਾ ਇੱਕ ਨੰਬਰ ਆ, ਕਿਆ ਬਾਤ ਆ, ਫੁੱਲ ਬਰੀਡ ਆ ਬਾਈ। ਤੇ ਮੁੱਲ ਕੀ ਆ ਜੋੜੇ ਦਾ ਬਾਈ ਫਿਰ?
ਮੁੱਲ ਬਾਈ ਦੇਣ ਲੈਣ ਬਸ ਬਾਈ ਆਪਾਂ 2,20,000 ਰੁਪਏ ਦੇ ਦਿਆਂਗੇ।
ਮਾਨਤਾਨ ਹੋ ਜੂ?
ਮਾਨਤਾਨ ਕਰ ਦਿਆਂਗੇ ਜੀ।
ਓਕੇ ਬਾਈ, 2,20,000 ਰੁਪਈਆ ਜਿਹੜਾ ਮੁੱਲ ਆ ਬਾਈ, ਬਾਕੀ ਕੋਈ ਚੱਕਰ ਨਹੀਂ, ਮੌਕੇ ਤੇ ਮਾਨਤਾਨ ਜ਼ਰੂਰ ਹੋ ਜੂ। ਪਰ ਇੱਕ ਚੀਜ਼ ਆ ਬਾਈ, ਡਾਇਮੰਡ ਪੀਸ ਆ, ਫੁੱਲ ਕੁਆਲਿਟੀ, ਫੁੱਲ ਬਰੀਡ ਆ ਬਾਈ। ਕਿਸੇ ਪਾਸੋਂ ਕਰਮ ਵਾਲੀਆਂ ਨੂੰ ਕੋਈ ਘਾਟ ਨਹੀਂ। ਕੁਆਲਿਟੀ ਚੈੱਕ ਕਰ ਲਓ ਲੈ, ਇੱਕ ਨੰਬਰ ਕੁਆਲਿਟੀ ਆ। ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।